ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਸੇਲ ਲੈ ਕੇ ਆਏ ਹਾਂ ਜੀ, ਜੋ ਸੇਲ ਰਹੂਗੀ ਆਪਣੀ ਕੁੜਤੇ ਪਜਾਮੇ ਦੇ ਉੱਤੇ ਰਹਿਣੀ ਹੈ ਜੀ। ਤੇ ਸੇਲ ਜੋ ਕੁੜਤੇ ਪਜਾਮੇ ਦੇ ਉੱਤੇ ਰਹਿਣੀ ਹੈ ਤੇ ਕੰਪਨੀ ਤੁਸੀਂ ਦੇਖ ਸਕਦੇ ਹੋ ਜੀ, Siyaram ਦੇ ਸਾਰੇ ਕੱਪੜੇ ਹੋਣਗੇ ਜੀ ਕੁੜਤੇ ਪਜਾਮੇ ਦੇ। ਆਪਾਂ ਹਫਤੇ ਦੇ ਲਈ ਸੇਲ ਲਗਾਈ ਹੈ ਜੀ, ਇਹ 30 ਜੂਨ ਤੱਕ ਦੀ ਸੇਲ ਹੈ ਜੀ। ਕੋਈ ਮਰਜ਼ੀ ਕੁੜਤਾ ਪਜਾਮਾ ਲਓ ਜੀ, ਵੱਡੇ ਪੰਨੇ ਤੇ ਕੁੜਤੇ ਪਜਾਮੇ ਹੋਣਗੇ। ਇਹਦੇ ਵਿੱਚ 15 ਤਰ੍ਹਾਂ ਦੀ ਕੁਆਲਿਟੀ ਹੈ ਜੀ। ਵਾਈਟ ਦੇ ਵਿੱਚ ਘੱਟੋ ਘੱਟ 7-8 ਤਰ੍ਹਾਂ ਦੀ ਕੁਆਲਿਟੀ ਹੈ ਜੀ, ਕਲਰਫੁਲ ਦੇ ਵਿੱਚ ਵੀ ਕੁਆਲਿਟੀਆਂ ਨੇ। ਤੇ ਆਪਾਂ ਸੇਲ ਲਗਾਈ ਹੈ ਜੀ 1000 ਰੁਪਏ ਦਾ ਕੁੜਤਾ ਪਜਾਮਾ, 3.5 ਮੀਟਰ। ਤੇ ਅੱਜ ਤੋਂ ਸਟਾਰਟ ਹੈ ਜੀ ਇਹ ਸੇਲ, 30 ਜੂਨ ਤੱਕ ਆਪਾਂ ਦੇਵਾਂਗੇ। ਤੇ ਬਹੁਤ ਵਧੀਆ ਵਧੀਆ ਕੁਆਲਿਟੀਜ਼ ਹੈ, ਸਾਰੇ ਤੁਹਾਨੂੰ ਕੱਪੜੇ ਮਿਲਣਗੇ। ਬਾਰਡਰ ਵਾਲਾ ਸਟੱਫ ਵੀ ਮਿਲੂਗਾ, ਕਾਟਨ ਡਵ, ਮੋਤੀ, ਜਿੰਨੇ ਵੀ ਤਰ੍ਹਾਂ ਦੇ ਇਸ ਦੇ ਵਿੱਚ ਬ੍ਰਾਂਡ ਆਉਂਦਾ ਹੈ, ਜੋ ਵੀ ਕੱਪੜੇ ਬਣਾਉਂਦੀ ਹੈ Siyaram, ਸਾਰੇ ਆਪਾਂ ਖਰੀਦੇ ਹੈ ਤੇ ਆਪਾਂ ਸੇਲ ਦੇ ਵਿੱਚ ਲਗਾਇਆ ਜੀ 1000 ਰੁਪਏ ਦਾ ਕੁੜਤਾ ਪਜਾਮਾ 3.5 ਮੀਟਰ। ਆ ਤੁਸੀਂ ਚੈੱਕ ਕਰ ਸਕਦੇ ਹੋ ਜੀ, ਡਾਰਕ ਰੰਗ ਵੀ ਹੈਗੇ ਜੀ ਆਪਣੇ ਕੋਲ, ਵਾਈਟ ਦੇ ਵਿੱਚ ਵੀ ਕਾਫੀ ਵੈਰਾਈਟੀ ਹੈ ਤੇ ਇੱਕ ਬਲੈਕ ਕਲਰ ਦੇ ਵਿੱਚ ਆਪਣੇ ਕੋਲ ਦੋ ਵੈਰਾਈਟੀ ਹੈ। ਆ ਤੁਸੀਂ ਚੈੱਕ ਕਰ ਸਕਦੇ ਹੋ। ਤੇ ਕੁੜਤੇ ਪਜਾਮੇ ਦਾ ਰੇਟ ਰਹਿਣਾ ਸਿਰਫ 1000 ਰੁਪਏ ਦਾ, 3.5 ਮੀਟਰ। ਹਾਂਜੀ, ਤੇ ਜੋ ਨਿਊ ਸਬਸਕ੍ਰਾਈਬਰ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਜੀ, ਸਾਡੀ ਸ਼ੋਪ ਮਾਨਸਾ ਦੇ ਵਿੱਚ ਹੈ। ਮਾਨਸਾ ਬੱਸ ਸਟੈਂਡ ਤੋਂ ਜੀ ਬਾਜ਼ਾਰ ਵੱਲ ਨੂੰ ਆਉਣਾ ਹੈ ਜੀ। ਬਾਜ਼ਾਰ ਵੱਲ ਨੂੰ ਆ ਕੇ ਪੀਰਖਾਨੇ ਦੇ ਬਿਲਕੁਲ ਨਾਲ ਇਹ ਗਲੀ ਹੈ ਜੀ, ਜਿਸ ਦੇ ਵਿੱਚ ਸਾਡੀ ਸ਼ੋਪ ਹੈ ਤੇ KAKA CLOTH House shop ਦਾ ਨਾਮ ਹੈ ਜੀ। ਤੁਸੀਂ ਸਾਡੇ ਡਿਸਕ੍ਰਿਪਸ਼ਨ ਤੇ ਨੰਬਰ ਦਿੱਤੇ ਹੋਏ ਹੈ, ਲੋਕੇਸ਼ਨ ਵੀ ਆਪਣੀ ਅਪਲੋਡ ਕੀਤੀ ਹੋਈ ਹੈ ਜੀ। ਤੁਸੀਂ ਲੋਕੇਸ਼ਨ ਲਗਾ ਕੇ ਵੀ ਸ਼ੋਪ ਤੇ ਵਿਜ਼ਿਟ ਕਰ ਸਕਦੇ ਹੋ, ਬਾਕੀ ਤੁਸੀਂ ਕਾਲ ਕਰਕੇ ਵੀ ਸ਼ੋਪ ਤੇ ਵਿਜ਼ਿਟ ਕਰ ਸਕਦੇ ਹੋ। ਕੁੜਤੇ ਪਜਾਮੇ ਸਾਰੇ Siyaram ਦੇ ਰਹਿਣਗੇ ਜੀ। ਹਰ ਕੱਪੜੇ ਤੇ ਤੁਹਾਨੂੰ Siyaram ਦੀ ਸਟੈਂਪ ਜ਼ਰੂਰ ਮਿਲੂਗੀ ਜੀ। ਪੂਰੇ ਫਰੈਸ਼ ਕੱਪੜੇ ਹੈ ਜੀ। ਇਹ 30 ਜੂਨ ਤੱਕ ਦੀ ਸੇਲ ਹੈ ਜੀ। ਅੱਜ ਇਹੀ ਦੱਸਣਾ ਸੀ ਤੁਹਾਨੂੰ ਕਿ ਆਪਾਂ ਕੁੜਤੇ ਪਜਾਮੇ ਦੇ ਉੱਤੇ ਸੇਲ ਲਗਾਈ ਹੈ, 30 ਜੂਨ ਤੱਕ ਦੀ ਸੇਲ ਹੈ। ਬਾਕੀ ਆਪਣੀਆਂ ਹੁਣ ਰੈਗੂਲਰ ਵੀਡੀਓ ਇੱਕ ਹਫ਼ਤਾ ਆਉਣਗੀਆਂ ਜੀ 30 ਜੂਨ ਤੱਕ। ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਨੋਟੀਫਿਕੇਸ਼ਨ ਔਨ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।